ਪੁੱਛਦੇ ਹੁੰਦੇ ਸੀ ਬਈ ਦੱਸ ਦੇ ਮੀਂਹ ਕਿੰਨਾ ਕੁ ਪਿਆ, ਤੁਹਾਡੇ ਤਾਂ ਪਾਣੀ ਖੜਾ ਹੀ ਰਹਿੰਦਾ। ਪਰ ਇੱਕ ਗੱਲ ਦਾ ਵਾਅਦਾ ਕਰਦੀ ਆ ਮੁੱਖ ਮੰਤਰੀ ਸਾਹਿਬ, ਤੁਹਾਡੇ ਸਾਥ ਨਾਲ ਹੁਣ ਕਦੇ ਤੁਹਾਨੂੰ ਪਜਾਮਾ ਉੱਚਾ ਚੱਕ ਕੇ ਨਹੀਂ ਆਉਣਾ ਪੈਣਾ, ਅਸੀਂ ਇੱਥੇ ਪਾਣੀ ਦਾ ਹੱਲ ਤਾਂ ਕਢਾ ਲਾਂਗੇ।
ਪੌਣੇ ਚਾਰ ਸਾਲ ਬੀਤਣ ਦੇ ਬਾਵਜੂਦ ਵੀ ਹਾਲਾਤ ਉਦੋਂ ਵੀ ਬੱਤਰ ਜਿਹੜੇ ਆ ਉਹ ਹੋ ਗਏ ਆ। ਐਮਐਲਏ ਬੀਬੀ ਮਾਣੂੰਕੇ ਨੂੰ ਫੋਨ ਲਾਇਆ, ਰਿੰਗ ਜਾ ਰਹੀ ਹੈ, ਲਗਾਤਾਰ ਰਿੰਗ ਜਾ ਰਹੀ ਹੈ, ਪਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਐਮਐਲਏ ਮਾਣੂੰਕੇ ਤੋਂ ਇਸ ਐਫੀਡੇਵਿਟ ਦੇ ਬਾਰੇ ਜਵਾਬ ਮੰਗਿਆ ਜਾਵੇ ਕਿ ਜਿਹੜਾ ਤੁਸੀਂ ਡੇਢ ਸਾਲਾਂ ਦੇ ਵਿੱਚ ਹੱਲ ਕਰਨਾ ਸੀ ਉਹ ਸਾਢੇ ਤਿੰਨ ਸਾਲਾਂ ਬਾਅਦ ਵੀ ਕਿਉਂ ਨਹੀਂ ਹੱਲ ਹੋਇਆ। ਲੋਕ ਕਹਿੰਦੇ ਆਉਂਦੇ ਡੇਢ ਸਾਲ ਦੇ ਵਿੱਚ ਵੀ ਹੱਲ ਨਹੀਂ ਹੋਣਾ। ਜਵਾਬ ਮੰਗਣ ਲਈ ਫੋਨ ਲਾਇਆ ਪਰ ਬੀਬੀ ਮਾਣੂੰਕੇ ਫੋਨ ਨਹੀਂ ਚੁੱਕ ਰਹੇ, ਨਹੀਂ ਚੁੱਕਿਆ, ਨੋ ਆਨਸਰ ਜਿਹੜਾ ਉਹ ਆ ਗਿਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬੀਬੀ ਮਾਣੂੰਕੇ ਸਵਾਲਾਂ ਦੇ ਜਵਾਬਾਂ ਤੋਂ ਭੱਜ ਰਹੇ ਹੈਗੇ। ਕਿਵੇਂ ਦੇਖਦੇ ਹੋ ਜਗਰਾਉਂ ਦੇ?
ਹਾਲਾਤ ਬਹੁਤ ਭੈੜੇ ਹੈ, ਬਹੁਤ ਭੈੜੇ ਹੈ।
ਆ ਮੇਰੇ ਹੱਥ ਦੇ ਵਿੱਚ ਬੀਬੀ ਮਾਣੂੰਕੇ ਦਾ ਐਫੀਡੇਵਿਟ ਹੈ। ਇਹ ਕਹਿੰਦੇ ਸੀ ਮੈਂ ਡੇਢ ਸਾਲ ਦੇ ਵਿੱਚ ਸਾਰਾ ਠੀਕ ਕਰ ਦੂੰ, ਪਰ ਪੌਣੇ ਤਿੰਨ ਸਾਲ, ਸਾਢੇ ਤਿੰਨ ਸਾਲ,
ਇਹਨਾਂ ਇਹਨਾਂ ਕੋਲ ਇਹਨਾਂ ਕੋਲ ਜਿਹੜੇ ਬਾਕੀ ਟਾਈਮ ਇਹਨਾਂ ਦਾ ਉਹ 'ਚ ਵੀ ਨਹੀਂ ਹੋਣਾ ਹੈ ਕੰਮ, ਨਹੀਂ ਹੋਣਾ।
ਡੇਢ ਸਾਲ ਚ ਹੋਰ ਚ ਵੀ ਨਹੀਂ ਹੋਣਾ।
ਇਹ ਸਾਨੂੰ ਵਿਸ਼ਵਾਸ ਹੈ ਇਹਨਾਂ 'ਤੇ ਵੀ ਇਹਨਾਂ ਕੋਲ ਇਹ ਕੰਮ ਹੋਣਾ ਨਹੀਂ ਹੈ। ਇਹ ਗੱਲਾਂ ਬਾਤਾਂ ਹੀ ਹੈ, ਵਾਅਦੇ ਹੀ ਕਰਦੇ ਆ, ਝੂਠੇ ਵਾਅਦੇ ਆ ਇਹਨਾਂ ਦੇ ਸਾਰੇ।
ਯਕੀਨ ਕਰਨ ਜੋਗੇ ਹੁਣ ਰਹਿ ਗਏ ਬੀਬੀ ਮਾਣੂੰਕੇ?
ਨਹੀਂ ਨਹੀਂ ਜੀ, ਨਹੀਂ, ਬਿਲਕੁਲ ਸਾਡੇ ਨਿਗਾਹ ਸੌ ਪਰਸੈਂਟ ਨਹੀਂ ਹੈ। ਤੇ ਅਸੀਂ ਧੱਕੇ ਖਾ ਰਹੇ ਹਾਂ ਇਸ ਖਾਤਰ ਤਾਂ ਬਿਲਕੁਲ ਹੀ ਨਹੀਂ ਨਾ ਹੈ।
ਕਿੱਥੇ ਕਿਹੜੀ ਥਾਂ ਜਾਣਾ ਸੀਗਾ?
ਉਹ ਜੈਨ ਸਾਹਿਬ ਕੋਲ ਲਿਖੀ ਗਏ ਨਾ, ਪਾਣੀ ਦੀ ਸਫਾਈ ਕਰਨ ਵਾਸਤੇ ਜਾਣਾ ਜੀ, ਸੱਦੇ ਉਹਨਾਂ ਨੇ ਨੂੰ।
ਦਿੱਕਤਾਂ ਆ ਰਹੀਆਂ ਨੇ,
ਦਿੱਕਤ ਆ, ਮੁਸ਼ਕਲ ਲੰਘੀ ਕਿੱਧਰ ਹੀ ਹੁਣ, ਕਿਵੇਂ ਜਾਈਏ ਹੁਣ?
ਤੇ ਲੰਬੇ ਸਮੇਂ ਤੋਂ ਆਈ ਹੈ।
ਆਈ ਚੱਲੀ ਜਾਂਦਾ ਜੀ, ਇਹਨੇ ਪਤਾ ਨਹੀਂ ਸਰਕਾਰ ਸੁੱਤੀ ਪਈ ਆ, ਯਾਦ ਹੀ ਨਹੀਂ ਕੀ ਕਰ, ਪਤਾ ਨਹੀਂ ਕਿੱਥੇ ਸੁੱਤੀ ਪਈ ਹੈ।
ਆ ਮੇਰੇ ਹੱਥ 'ਚ ਐਫੀਡੇਵਿਟ ਆ ਬੀਬੀ ਮਾਣੂੰਕੇ ਦਾ। ਇਹ ਕਹਿੰਦੇ ਸੀ ਮੈਂ ਡੇਢ ਸਾਲ ਦੇ ਵਿੱਚ ਸਾਰਾ ਠੀਕ ਕਰ ਦੂੰ, ਪੌਣੇ ਚਾਰ ਸਾਲ ਹੋ ਗਏ ਆ।
ਆ ਤੁਹਾਡੇ ਸਾਹਮਣੇ ਕੀ ਹੋਈ ਜਾਂਦਾ।
ਭਾਈ ਸਾਹਿਬ, ਤੁਸੀਂ ਕਿੱਧਰ ਜਾਣਾ ਸੀ?
ये जाना था डेंटल, वैभव वर्मा डेंटल क्लिनिक।
ਅੱਛਾ,
हाँ जी, उसी के पास काम देना था।
ਤੇ ਉਹ ਹੁਣ ਪਾਣੀ ਕਰਕੇ ਜਾ ਨਹੀਂ ਸਕਦੇ।
जा नहीं सकता, बहुत ही मुश्किल है।
ਇਦਾਂ ਅੱਗੇ ਵੀ ਹਾਲਾਤ ਹੁੰਦੇ ਆ।
आप जाएंगे गाड़ी एकदम सिलेंसर भी पानी को, इसके लिए जा नहीं सकता। अब कॉल से मना करना पड़ेगा, अब आज नहीं होगा कल होगा।